ਪਿਆਰੇ ਬੱਚਿਓ, ਗੁੱਡ ਮਾਰਨਿੰਗ। ਅਸੀਂ ਹਰ ਰੋਜ਼ ਪਾਣੀ ਦੀ ਵਰਤੋਂ ਕਰਦੇ ਹਾਂ, ਠੀਕ ਹੈ ਨਾ? ਠੀਕ ਹੈ। ਅੱਜ ਅਸੀਂ ਸਿੱਖਣਾ ਕਿਆ ਹੈ ਕਿ ਪਾਣੀ ਦੇ ਕਿੰਨੇ ਰੂਪ ਹੁੰਦੇ, ਪਾਣੀ ਕਿੰਨੇ ਪ੍ਰਕਾਰ ਦਾ ਹੁੰਦਾ, ਠੀਕ ਹੈ? ਸਭ ਤੋਂ ਪਹਿਲੇ ਤਾਂ ਪਾਣੀ ਸਿੱਖੋ ਕਿ ਕਿੱਦਾਂ ਹੁੰਦਾ। ਪਾਣੀ ਹੁੰਦਾ ਤਿੰਨ ਪ੍ਰਕਾਰ ਦਾ, ਠੀਕ ਹੈ? ਕਿੱਦਾਂ ਹੁੰਦਾ? ਤਿੰਨ ਪ੍ਰਕਾਰ ਦਾ। ਇੱਕ ਪਾਣੀ ਹੁੰਦਾ ਤਰਲ, ਜਿਹੜਾ ਅਸੀਂ ਪੀਂਦੇ ਆ ਜਾਂ ਇਹਨੂੰ ਦਰਵ ਕਹਿੰਦੇ ਆ, ਰਾਈਟ? ਦੂਜਾ ਰੂਪ ਹੁੰਦਾ ਠੋਸ, ਜਿਹੜਾ ਬਰਫ਼ ਦੇ ਰੂਪ ਵਿੱਚ ਹੁੰਦਾ, ਠੀਕ ਹੈ? ਤੀਜਾ ਹੁੰਦਾ ਗੈਸ ਜਾਂ ਭਾਫ਼, ਠੀਕ ਹੈ? ਸਭ ਤੋਂ ਪਹਿਲਾਂ ਦੇਖੀਏ ਕਿ ਪਾਣੀ ਦਾ ਰੂਪ ਤਰਲ ਕਿੱਦਾਂ ਦਾ ਆ। ਹੈ ਨਾ ਗਲਾਸ, ਆ ਦੇਖੋ, ਆਪਾਂ ਪਾਣੀ ਪਾ ਰਹੇ ਗਲਾਸ, ਠੀਕ ਹੈ? ਇਹ ਭਰਿਆ ਗਿਆ, ਸਮਝ ਲੱਗੀ ਹੈ? ਇਹ ਜੇ ਮੈਂ ਇਹਨੂੰ ਇਹਦੇ 'ਚ ਪਾ ਦਿਆਂ, ਇਹਦਾ ਪਾਣੀ ਦਾ ਆਕਾਰ ਕਿੱਦਾਂ ਦਾ ਹੋ ਗਿਆ? ਜਿੱਦਾਂ ਦਾ ਗਲਾਸ ਹੈ। ਜੇ ਮੈਂ ਇਹਨੂੰ ਇਸ ਛੋਟੇ ਗਲਾਸ 'ਚ ਪਾ ਦਿਆਂ ਤਾਂ ਪਾਣੀ ਦਾ ਆਕਾਰ ਕਿੱਦਾਂ ਹੋ ਜਾਣਾ? ਜਿੱਦਾਂ ਦਾ ਇਹ ਗਲਾਸ ਹੈ, ਠੀਕ ਹੈ ਕਿ ਨਹੀਂ? ਜੇ ਮੈਂ ਪਾਣੀ ਇਹ ਜੱਗ 'ਚ ਪਾਇਆ ਤਾਂ ਇਹਦੇ ਵਿੱਚ ਪਾਣੀ ਦਾ ਆਕਾਰ ਕਿੱਦਾਂ ਦਾ? ਜਿੱਦਾਂ ਦਾ ਇਹ ਜੱਗ ਹੈ, ਠੀਕ ਹੈ? ਇਹ ਪਾਣੀ ਦਾ ਰੂਪ ਹੈ ਤਰਲ, ਜਿਹੜਾ ਅਸੀਂ ਪੀਂਦੇ ਆ। ਸਮਝੇ ਮੇਰੀ ਗੱਲ? ਇਸ ਨੂੰ ਜਿਹੜਾ ਪਾਣੀ ਹੈ ਜਾਂ ਤਰਲ ਚੀਜ਼ਾਂ ਹੁੰਦੀਆਂ ਨੇ, ਉਹਨੂੰ ਕਿਆ ਕਰਦੇ ਆ ਆਪਾਂ? ਮਿਣਦੇ ਆ ਲੀਟਰਾਂ ਵਿੱਚ, ਰਾਈਟ? ਸਮਝ ਗਏ? ਪਾਣੀ ਦਾ ਪਹਿਲਾ ਰੂਪ ਕਿਹੜਾ ਹੈਗਾ? ਤਰਲ। ਅੱਗੇ ਪਾਣੀ ਦਾ ਦੂਜਾ ਰੂਪ ਕਿਆ ਹੈ? ਇਹ ਦੇਖੋ, ਬਰਫ਼ ਹੈ ਨਾ, ਇਹ ਦਿਸ ਰਿਹਾ ਨਾ? ਇਹ ਕਿਆ ਹੈ? ਇਹਦਾ ਆਕਾਰ ਕਿੱਦਾਂ ਦਾ ਬਣ ਗਿਆ? ਜਿਸ ਭਾਂਡੇ 'ਚ ਪਾਈ ਹੀ ਬਰਫ਼ ਜਮਾਈ ਹੈ ਅਸੀਂ, ਠੀਕ ਹੈ? ਤੇ ਇਹ ਪਾਣੀ ਉਦਾਂ ਦਾ ਹੋ ਗਿਆ, ਬਰਫ਼ ਦੇ ਰੂਪ ਵਿੱਚ ਹੋ ਗਿਆ, ਠੀਕ ਹੈ? ਦੂਜਾ ਰੂਪ ਇਹ ਹੈ ਇਹਦਾ। ਤਾਂ ਇਹ ਠੋਸ ਹੁੰਦਾ ਰੂਪ। ਕਿੱਦਾਂ ਹੁੰਦਾ? ਠੋਸ। ਮੈਂ ਇਹਨੂੰ ਦੱਬ ਰਿਹਾ ਨਾ, ਦੇਖੋ, ਮੈਂ ਦੱਬ ਰਿਹਾ ਨਾ, ਨਹੀਂ ਦੱਬੀ ਜਾ ਰਹੀ ਨਾ, ਇਹ ਟੁੱਟ ਸਕਦੀ ਹੈ, ਪਰ ਇਦਾਂ ਦੱਬੀ ਨਹੀਂ ਜਾਣੀ, ਠੀਕ ਹੈ ਨਾ? ਇਹ ਪਾਣੀ ਦਾ ਰੂਪ ਹੁੰਦਾ ਠੋਸ। ਆਮ ਤੌਰ ਤੇ ਇਹ ਪਹਾੜਾਂ ਪਰ ਹੁੰਦਾ, ਜਾਂ ਬਰਫ਼ ਹੁੰਦੀ ਨੇ ਪਹਾੜਾਂ ਪਰ, ਉਹ ਪਾਣੀ ਦਾ ਕਿਆ ਹੈ? ਉਹ ਵੀ ਪਾਣੀ ਦਾ ਇੱਕ ਰੂਪ ਹੈ ਬਰਫ਼। ਇਹ ਰੂਪ ਜਿਹੜਾ ਹੈਗਾ ਠੋਸ ਰੂਪ ਹੈ, ਰਾਈਟ? ਅੱਗੇ ਹੋਰ ਦੇਖਿਓ, ਆਹ ਦੇਖੋ, ਇਹ ਪਾਣੀ ਅਸੀਂ ਉਬਾਲਿਆ, ਇਹਦੇ ਵਿੱਚੋਂ ਕੁਝ ਨਿਕਲ ਰਿਹਾ? ਨਿਕਲ ਰਿਹਾ ਨਾ? ਕਿਆ ਨਿਕਲ ਰਹੀ ਹੈ ਵਿੱਚੋਂ? ਭਾਫ਼। ਜਿਹੜਾ ਇਹ ਭਾਫ਼ ਨਿਕਲ ਰਹੀ ਹੈ, ਪਾਣੀ ਹੈ। ਪਾਣੀ ਗਰਮ ਕੀਤੇ ਅਸੀਂ, ਤੇ ਇਹ ਪਾਣੀ ਜਿਹੜਾ ਵੈਪੋਰੇਟ ਹੋ ਕੇ ਉੱਪਰ ਨੂੰ ਜਾ ਰਿਹਾ। ਇਹ ਪਾਣੀ ਦਾ ਜਿਹੜਾ ਕਿਹੜਾ ਰੂਪ ਹੈ? ਇਹ ਗੈਸ ਰੂਪ ਹੈ। ਪਾਣੀ ਹਰ ਥਾਂ ਮੌਜੂਦ ਹੈ। ਤਿੰਨ ਸ਼ਕਲਾਂ 'ਚ ਹੋਣਾ ਇਹ, ਜਾਂ ਤਰਲ 'ਚ ਹੋਣਾ, ਜਾਂ ਠੋਸ ਵਿੱਚ ਹੋਣਾ, ਜਾਂ ਗੈਸ ਰੂਪ ਵਿੱਚ ਹੋਣਾ। ਇਹ ਦੇਖੋ, ਇਹ ਪਾਣੀ ਦਾ ਗੈਸੀ ਰੂਪ ਹੈ, ਇਹ ਵਾਤਾਵਰਨ ਜਾ ਕੇ ਮਿਲ ਗਿਆ। ਸਮਝ ਗਏ? ਪਾਣੀ ਦੇ ਕਿੰਨੇ ਰੂਪ ਹੁੰਦੇ ਆ?
ਤਿੰਨ।
ਤਰਲ, ਜਿਹੜਾ ਆ ਪਾਣੀ ਹੈ ਤਰਲ, ਠੀਕ ਹੈ? ਠੋਸ ਕਿਹੜਾ ਹੁੰਦਾ? ਆ ਬਰਫ਼ ਦੇ ਰੂਪ ਵਿੱਚ। ਤੇ ਗੈਸ ਕਿਹੜਾ ਰੂਪ ਹੁੰਦਾ? ਇਹ ਭਾਫ਼ ਦੇ ਰੂਪ ਵਿੱਚ ਨਿਕਲ ਰਹੀ ਨਾ ਭਾਫ਼, ਦੇਖੋ, ਉਹ ਨਿਕਲਣੀ ਹੈ। ਚਲੋ ਮੈਂ ਇਹਨੂੰ ਖਲੇਰਨਾ।
ਆਹ ਦੇਖੋ ਕਿੰਨੀ ਨਿਕਲੀ ਹੈ, ਠੀਕ ਹੈ। ਜੇ ਇਹਨੂੰ ਇਹਦੇ ਵਿੱਚ ਕਰਦੇ ਆ ਤਾਂ ਹੋਰ ਜ਼ਿਆਦਾ ਨਿਕਲਣੀ ਹੈ। ਨਿਕਲ ਰਹੀ ਹੈ ਨਾ, ਦੇਖੋ, ਠੀਕ ਹੈ। ਇਹ ਜਿਹੜਾ ਰੂਪ ਹੈ, ਗੈਸੀ ਰੂਪ ਹੈ ਪਾਣੀ ਦਾ, ਰਾਈਟ? ਸਮਝ ਗਏ? ਕਿਹੜੇ ਕਿਹੜੇ ਰੂਪ ਹੋ ਗਏ? ਠੋਸ, ਤਰਲ ਤੇ ਗੈਸ। Okay, thank you.